ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੀ YouTube channel GK academy Punjab ਤੇ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਕਰੰਟ ਅਫੇਅਰ ਦੀ April ਮਹੀਨੇ ਦੇ 2025 ਦੇ ਟੌਪ ਕਰੰਟ ਅਫੇਅਰ ਲੈ ਕੇ ਆਏ ਹਾਂ, ਜੋ ਕਿ ਤੁਹਾਡੀ ਕੁਇਕ ਰਿਵੀਜ਼ਨ ਲਈ ਬਹੁਤ ਤੁਹਾਡੀ ਹੈਲਪ ਕਰਨਗੇ ਪੇਪਰਾਂ ਦੇ ਵਿੱਚ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੋਇਆ ਕਿ ਜਿਹੜੇ ਤੁਸੀਂ ਕਰੰਟ ਅਫੇਅਰ ਲਈ ਕਿਹੜੇ-ਕਿਹੜੇ ਸੋਰਸ ਫੋਲੋ ਕਰਦੇ ਹੋ, ਕਿਉਂਕਿ ਤੁਸੀਂ ਪਹਿਲਾਂ ਇੱਕ ਵਾਰ ਡਿਟੇਲ ਦੇ ਵਿੱਚ ਕਰੰਟ ਅਫੇਅਰ ਕਰ ਲੈਣੇ ਨੇ ਜਿਹੜੇ ਮੋਸਟ ਇੰਪੋਰਟੈਂਟ, ਚਾਹੇ 150 ਕਰੰਟ ਅਫੇਅਰ ਨੇ, ਚਾਹੇ 200 ਨੇ, ਚਾਹੇ ਕਿਤੋਂ ਤੁਹਾਨੂੰ 300 ਮਿਲ ਰਹੇ ਨੇ, ਹੈ ਨਾ। ਅਤੇ ਉਸ ਤੋਂ ਬਾਅਦ ਤੁਸੀਂ ਇਹ ਆਪਣੀ ਜਿਹੜੀ ਡੇਲੀ ਮੰਥਲੀ ਜਿਹੜੀ ਕਰੰਟ ਅਫੇਅਰ ਹੁੰਦੀ ਆ, ਪੇਪਰ ਤੋਂ ਪਹਿਲਾਂ ਤੁਸੀਂ ਇਹਨੂੰ ਰਿਵਾਈਜ਼ ਜ਼ਰੂਰ ਕਰਕੇ ਜਾਓ, ਕਿਉਂਕਿ ਹਰੇਕ ਪੇਪਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ 2023 ਦੇ ਵਿੱਚ, 24 ਦੇ ਵਿੱਚ ਜਿੰਨੇ ਵੀ ਪੇਪਰ ਹੋਏ ਨੇ PSSB ਨੇ ਕੰਡਕਟ ਕੀਤੇ ਨੇ, ਉਹਦੇ ਵਿੱਚ ਜ਼ਿਆਦਾਤਰ ਕੁਐਸਚਨ ਜਿਹੜੇ ਨੇ, ਮਤਲਬ ਕਿ ਜੇਕਰ ਕਿਸੇ ਪੇਪਰ ਦੇ ਵਿੱਚ 9 ਜਾਂ 10 ਕਰੰਟ ਅਫੇਅਰ ਆ ਰਹੇ ਨੇ ਤਾਂ 7 ਤੋਂ 8 ਕਰੰਟ ਅਫੇਅਰ ਇਸੇ PDF ਦੇ ਵਿੱਚੋਂ ਆ ਰਹੇ ਨੇ, ਤੁਸੀਂ ਚੈੱਕ ਕਰ ਸਕਦੇ ਹੋ ਜਾ ਕੇ। ਤਾਂ ਕਰਕੇ ਇਹ ਸੀਰੀਜ਼ ਆ ਜਿਹੜੀ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਜਾਂਦੀ ਆ ਤੁਹਾਡੇ ਲਈ। ਇਸ ਲਈ ਤੁਹਾਡੇ ਵਾਰ-ਵਾਰ ਮੈਸੇਜ ਵੀ ਆਉਂਦੇ ਆ ਕਿ ਜਿਹੜੇ ਚਾਹੇ ਤੁਸੀਂ ਕਿਤੋਂ ਵੀ ਤਿਆਰੀ ਕਰ ਰਹੇ ਹੋ, ਪਰ ਤੁਹਾਨੂੰ ਇਹ ਹੁੰਦਾ ਕਿ ਇਹ ਜਿਹੜੀ ਮੰਥਲੀ 50, 60, 70, 100 ਦੀ ਜਿੰਨੀ ਵੀ ਕਰੰਟ ਅਫੇਅਰ ਹੁੰਦੀ ਆ, ਇਹ ਤੁਹਾਨੂੰ ਮਿਲ ਜਾਣਾ, ਠੀਕ ਹੈ ਜੀ। ਸੋ ਥੋੜ੍ਹਾ ਬਿਜ਼ੀ ਹੋਣ ਕਰਕੇ ਇਹ ਲੇਟ ਜ਼ਰੂਰ ਹੁੰਦੀ ਆ ਕਲਾਸ, ਪਰ ਮੈਂ ਤੁਹਾਡੇ ਨਾਲ ਹਮੇਸ਼ਾ ਪ੍ਰੋਮਿਸ ਕੀਤਾ ਹੋਇਆ ਕਿ ਜੇਕਰ ਮੈਂ ਜਿੰਨਾ ਮਰਜ਼ੀ ਬਿਜ਼ੀ ਰਵਾਂ, ਤੁਹਾਨੂੰ ਇਹ ਕਲਾਸ ਜ਼ਰੂਰ ਪ੍ਰੋਵਾਈਡ ਕਰਾਂਗਾ। ਸੋ ਇਹ ਕਲਾਸ ਦੀ ਆਪਾਂ ਕਰਦੇ ਹਾਂ ਜੀ ਸ਼ੁਰੂਆਤ। ਇਸ ਤੋਂ ਪਹਿਲਾਂ ਆਪਾਂ ਇਹਦੇ ਤੁਹਾਨੂੰ YouTube ਤੇ ਉੱਤੇ ਤੁਹਾਨੂੰ ਵੀਡੀਓ ਵੀ ਮਿਲ ਜੇਗੀ, ਠੀਕ ਆ ਜੀ, ਅਤੇ ਇਹਦੀ PDF ਵੀ ਆਪਾਂ ਤੁਹਾਡੇ ਨਾਲ ਮੰਥਲੀ ਸ਼ੇਅਰ ਕੀਤੀ ਹੋਈ ਆ। ਤਾਂ April 2025 ਦੇ ਅੱਜ ਆਪਾਂ ਮੰਥਲੀ ਕਰੰਟ ਅਫੇਅਰ ਸ਼ੁਰੂ ਕਰਦੇ ਹਾਂ। ਤਾਂ ਬਹੁਤ ਸਾਰੇ ਦੋਸਤ ਪੇਡ ਕੰਟੈਂਟ ਨੂੰ ਲੈ ਕੇ ਪੁੱਛਦੇ ਨੇ, ਆਪਣਾ ਇਸ ਟਾਈਮ ਕੋਈ ਵੀ ਪੇਡ ਕੰਟੈਂਟ ਨਹੀਂ ਚੱਲ ਰਿਹਾ, ਪਰ ਇੱਕ ਜਿਹੜੀ ਸੀਰੀਜ਼ ਆਪਾਂ ਪਿਛਲੇ ਸਾਲ ਲਾਂਚ ਕੀਤੀ ਸੀ, ਜਿਹਦੇ ਵਿੱਚ ਕਿ ਆਪਾਂ ਸਟੈਟਿਕ GK ਦੇ ਕੁਐਸਚਨ ਐਡ ਕੀਤੇ ਸੀ ਅਤੇ ਨਾਲ ਹੀ ਪੰਜਾਬ GK ਅਤੇ GK ਦੇ ਟੋਟਲ 800 ਕੁਐਸਚਨ ਆਪਾਂ ਕੀਤੇ ਸੀ, ਜਿਹੜੇ ਕਿ ਤੁਹਾਡੇ ਲਈ ਬਹੁਤ ਜ਼ਿਆਦਾ ਲਾਹੇਵੰਦ ਹੋ ਸਕਦੇ ਨੇ। ਇਹ ਵੀ ਜਸਟ ਇੱਕ ਕੁਇਕ ਰਿਵੀਜ਼ਨ ਲਈ ਕਿ ਜੇਕਰ ਤੁਸੀਂ ਕਿਸੇ ਚੀਜ਼ ਨੂੰ ਪੜ੍ਹਿਆ, ਉਹਦੇ ਵਿੱਚ ਮੋਸਟ ਇੰਪੋਰਟੈਂਟ ਚੀਜ਼ਾਂ ਤੁਸੀਂ ਟੈਸਟ ਕਰ ਸਕੋ, ਠੀਕ ਆ। ਬਾਕੀ ਸੋਰਸਾਂ ਦੀ ਅਲੱਗ ਤੋਂ ਵੀਡੀਓ ਬਣੀ ਹੋਈ ਆ, ਤੁਸੀਂ ਕਿਹੜੀਆਂ ਕਿਤਾਬਾਂ ਫੋਲੋ ਕਰਨੀਆਂ, ਕਿਹੜੇ ਚੈਨਲ ਫੋਲੋ ਕਰਨੇ ਆ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ, ਠੀਕ ਆ ਜੀ। ਤਾਂ ਇਹ ਜਿਹੜੀ ਸੀਰੀਜ਼ ਆ, ਇਹ ਕੰਬੋ ਜਿਹੜੇ ਟੈਸਟ ਨੇ, ਹੈ ਨਾ, ਤੁਹਾਡੇ ਸਿਰਫ GK ਦੇ ਨੇ, ਤਾਂ ਇਹਦਾ 100 ਰੁਪੀਸ ਪ੍ਰਾਈਜ਼ ਆ। ਜੇਕਰ ਤੁਸੀਂ ਇਹ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਇਸ ਨੰਬਰ ਦੇ ਉੱਤੇ ਤੁਸੀਂ WhatsApp ਕਰ ਸਕਦੇ ਹੋ, ਠੀਕ ਆ, ਮੈਸੇਜ ਕਰ ਸਕਦੇ ਹੋ 8360866058 ਤੇ। ਚੱਲਦੇ ਹਾਂ ਜੀ ਅੱਜ ਦੇ ਆਪਣੇ ਕਰੰਟ ਅਫੇਅਰ ਤੇ। ਅੱਜ ਦਾ ਆਪਣਾ ਪਹਿਲਾ ਕਰੰਟ ਅਫੇਅਰ ਆ, ਕਹਿੰਦੇ ਗਲੋਬਲ AI ਦੇ ਇਨਵੈਸਟਮੈਂਟਸ ਵਿੱਚ ਭਾਰਤ ਦਾ ਜਿਹੜਾ ਰੈਂਕ ਆ ਉਹ ਕੀ ਰਿਹਾ ਵਾ? 8ਵਾਂ, 9ਵਾਂ, 11ਵਾਂ ਜਾਂ 10ਵਾਂ? ਤਾਂ ਇਹਦਾ ਬਿਲਕੁਲ ਸਹੀ ਆਨਸਰ ਡੀ ਆ ਜੀ, 10 ਨੰਬਰ ਰੈਂਕ ਇੰਡੀਆ ਦਾ ਰਿਹਾ ਵਾ। ਤਾਂ ਇਹ ਕੁਐਸਚਨ ਪੱਕਾ ਰੈਂਕਿੰਗ ਦੇ ਵਿੱਚੋਂ ਆਉਂਦੇ ਹੀ ਨੇ, ਤਾਂ ਇਹਨੂੰ ਜ਼ਰੂਰ ਕਰਕੇ ਜਾਇਓ। ਤਾਂ ਨੈਕਸਟ ਚੱਲਦੇ ਹਾਂ ਜੀ ਆਪਾਂ। ਮਿੱਤਲ ਥਲ ਇੱਕ ਹੜੱਪਨ ਜਿਹੜੀ ਆ ਆਪਣੀ ਸਾਈਟ ਆ, ਠੀਕ ਆ, ਹੜੱਪਨ ਸਿਵਲਾਈਜੇਸ਼ਨ ਸਾਈਟ ਆ, ਜਿਹੜੀ ਕਿ ਰੀਸੈਂਟਲੀ ਡਿਕਲੇਅਰ ਕੀਤੀ ਆ ਇੱਕ ਪ੍ਰੋਟੈਕਟਡ ਆਰਕੀਓਲੋਜੀਕਲ ਮੋਨੂਮੈਂਟ, ਠੀਕ ਆ। ਉਹ ਕਿਹੜੀ ਸਟੇਟ ਦੇ ਵਿੱਚ ਵਾ ਸਥਿਤ ਆ? ਤਾਂ ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਬਣ ਜਾਂਦਾ ਵਾ ਜੀ। ਤਾਂ ਇਹਦਾ ਹਰਿਆਣਾ ਆ ਜਾਏਗਾ, ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚੱਲੂਗੀ ਜੀ।
ਅੱਗੇ ਚੱਲਦੇ ਹਾਂ ਜੀ ਆਪਾਂ। India the what where was the 11th BRICS Labour and Employment Ministers meeting held in 2025? 2025 ਦੀ ਜਿਹੜੀ Labour and Employment Ministers meeting ਹੋਈ ਆ 11ਵੀਂ ਬ੍ਰਿਕਸ ਦੀ, ਉਹ ਕਿੱਥੇ ਹੋਈ ਆ ਜੀ? ਤਾਂ ਇਹ ਬ੍ਰਾਜ਼ੀਲ ਦੇ ਵਿੱਚ ਹੋਈ ਆ। ਜ਼ਰੂਰ ਕਰ ਲਿਓ ਜੀ, ਡੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ। 4 ਨੰਬਰ ਕੁਐਸਚਨ ਦੇ ਉੱਤੇ ਆਪਾਂ ਆਗੇ। ਕਿਸ ਰਾਜ ਨੇ, ਕਿਹੜੀ ਸਟੇਟ ਆ ਜਿਹੜੀ ਟੌਪ ਰਹੀ ਆ ਫਸਟ ਪੰਚਾਇਤੀ ਐਡਵਾਂਸਮੈਂਟ ਇੰਡੈਕਸ PAI ਦੇ ਵਿੱਚ, ਜਿਹੜੀ ਹੁਣੇ ਹੋਇਆ ਵਾ ਜਾਰੀ ਇੰਡੈਕਸ? ਤਾਂ ਇਹਦਾ ਬਿਲਕੁਲ ਸਹੀ ਆਨਸਰ ਸਾਡੇ ਕੋਲ ਗੁਜਰਾਤ ਆਏਗਾ ਜੀ। ਸੀ ਆਪਸ਼ਨ ਚੌਥੇ ਦੀ ਬਿਲਕੁਲ ਸਹੀ ਚਲੇਗੀ। 5 number question, Which state become the first state in India to implement schedule caste sub classifications ਦੇ ਵਿੱਚ ਅੱਗੇ ਡਿਵਾਈਡ ਕੀਤਾ ਵਾ? ਕਿਹੜੀ ਸਟੇਟ ਆ ਜਿਹਨੇ ਕਿ ਇਹ ਕੀਤਾ ਵਾ ਜੀ? ਇਹ ਤੇਲੰਗਾਨਾ ਵਾ। ਡੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। ਨੈਕਸਟ ਆਪਾਂ ਚੱਲਦੇ ਹਾਂ ਜੀ 6 ਨੰਬਰ। ਤਾਂ ਇਹ ਜਿਹੜੀ ਡਿਟੇਲ ਆਪਣਾ ਦਿੱਤੇ ਹੋਏ ਨੇ, ਠੀਕ ਆ, ਤਾਂ ਇਹ ਤੁਸੀਂ PDF ਤੋਂ ਰੀਡ ਕਰ ਸਕਦੇ ਹੋ। ਟੈਲੀਗ੍ਰਾਮ ਤੇ ਤੁਹਾਨੂੰ ਫ੍ਰੀ ਆਫ ਕਾਸਟ ਇਹ PDF ਮਿਲ ਜਾਏਗੀ, ਠੀਕ ਆ। ਤਾਂ ਇਹਦੇ ਲਈ ਤੁਹਾਨੂੰ ਪਲੀਜ਼ ਜੋ ਵੀ ਦੋਸਤ ਵੀਡੀਓ ਦੇਖ ਰਹੇ ਨੇ, ਉਹਨੂੰ ਲਾਈਕ ਜ਼ਰੂਰ ਕਰੋ ਤੇ ਸ਼ੇਅਰ ਜ਼ਰੂਰ ਕਰੋ, ਠੀਕ ਆ ਜੀ। ਤੇ ਫ੍ਰੀ ਦੇ ਵਿੱਚ ਤੁਹਾਨੂੰ ਇਹ PDF ਆ ਕਰੰਟ ਅਫੇਅਰ ਦੀ ਆ ਜਿਹੜੀ, ਉਹ ਤੁਹਾਨੂੰ ਟੈਲੀਗ੍ਰਾਮ ਤੇ ਮਿਲ ਜਾਏਗੀ। ਸਾਲ ਪੁਰਸਕਾਰ 2025 ਦਾ, 2025 ਦਾ Laureus Sportsman of the Year award ਦੱਸੋ ਜੀ ਕਿਹਨੂੰ ਜਿੱਤਿਆ ਵਾ ਜੀ? ਤਾਂ ਜੀ ਇਹਦੀ ਆਪਸ਼ਨ ਸਹੀ ਆ, ਮੋਂਡੋ ਡੁਪਲੈਂਟਸ ਨੂੰ ਇਹ ਅਵਾਰਡ ਮਿਲਿਆ ਵਾ Sportsman of the Year, ਠੀਕ ਆ। ਤਾਂ Sports Woman of the Year ਮਿਲਿਆ ਵਾ ਸਿਮਨ ਬਾਇਲਸ ਨੂੰ ਮਿਲਿਆ ਵਾ, ਠੀਕ ਆ। ਤਾਂ ਇਹ ਜ਼ਰੂਰ ਕਰ ਲਿਓ ਜੀ। ਇੰਡੀਆ ਤੇ ਪਾਕਿਸਤਾਨ ਦਰਮਿਆਨ ਇੰਡਸ ਵਾਟਰ ਟ੍ਰੀਟੀ ਤੇ ਕਦੋਂ ਦਸਤਖਤ ਕੀਤੇ ਗਏ? ਤਾਂ ਇਹ ਵੀ ਕਰੰਟ ਅਫੇਅਰ ਦੇ ਵਿੱਚ ਬਹੁਤ ਇੰਪੋਰਟੈਂਟ ਨਿਊਜ਼ ਆ। ਤਾਂ 1960 ਦੇ ਵਿੱਚ ਕੀਤੇ ਸੀ, ਠੀਕ ਆ ਜੀ, ਜ਼ਰੂਰ ਕਰ ਲਿਓ। 19 ਸਤੰਬਰ 2025 ਨੂੰ ਇਹ ਕੀਤੇ ਸੀ। 19/9/25 ਨੂੰ ਇਹ ਸਾਈਨ ਹੋਏ ਸੀ ਜਵਾਹਰ ਲਾਲ ਨਹਿਰੂ ਤੇ ਅਯੂਬ ਖਾਨ, ਜਿਹੜੇ ਪਾਕਿਸਤਾਨ ਦੇ ਪ੍ਰੈਜ਼ੀਡੈਂਟ ਸੀਗੇ, ਉਹਨਾਂ ਦੇ ਵਿਚਕਾਰ ਇਹ ਹੋਈ ਸੀ, ਠੀਕ ਆ। ਅੱਗੇ ਚੱਲਦੇ ਹਾਂ ਜੀ। ਇਹਨਾਂ ਵਿੱਚ ਕਿਸ ਨੂੰ ਹਾਲ ਹੀ ਦੇ ਵਿੱਚ ਵਿਸ਼ਵ ਰਜਿਸਟਰ ਦੀ, ਹੁਣੇ ਰੀਸੈਂਟਲੀ ਆਪਾਂ ਇਹਨੂੰ ਕਰਦੇ ਹਾਂ ਕਿ which of the following were recently added to UNESCO's Memory of the World Register? ਤਾਂ ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਆ, ਪੇਪਰ 'ਚ ਆਉਣ ਦੀ ਬਹੁਤ ਸੰਭਾਵਨਾ ਵਾ। ਭਗਵਤ ਗੀਤਾ ਤੇ ਨਥਿਆ ਸ਼ਾਸਤਰਾ। ਡੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। 9 ਨੰਬਰ ਕੁਐਸਚਨ, 23ਵਾਂ ਲਾਅ ਕਮਿਸ਼ਨ ਦਾ ਚੇਅਰਮੈਨ ਕੌਣ ਬਣਿਆ ਵਾ ਜੀ? ਨੌਵੇਂ ਦਾ ਸਹੀ ਆਨਸਰ ਸਿੱਧਾ ਸਿੱਧਾ ਏ, ਦਿਨੇਸ਼ ਮਹੇਸ਼ਵਰੀ ਬਣੇ ਨੇ 23ਵੇਂ ਲਾਅ ਕਮਿਸ਼ਨਰ ਇੰਡੀਆ ਦੇ। ਹੇਠ ਲਿਖਿਆਂ ਵਿੱਚੋਂ ਕੌਣ ਭਾਰਤ ਦੇ 52ਵਾਂ ਜਿਹੜਾ ਚੀਫ ਜਸਟਿਸ ਬਣੇਗਾ? ਚੀਫ ਜਸਟਿਸ ਆਫ ਇੰਡੀਆ ਹੁੰਦਾ ਸੁਪਰੀਮ ਕੋਰਟ ਦਾ ਜਿਹੜਾ ਚੀਫ ਜਸਟਿਸ ਹੁੰਦਾ ਵਾ, ਠੀਕ ਹੈ ਜੀ। ਤਾਂ ਇਹ ਕੌਣ ਬਣੂਗਾ ਜੀ? ਇਹ ਬਣੇਗਾ ਜੀ BR ਗਵਾਈ ਬਣਨਗੇ, ਠੀਕ ਆ। ਤੇ ਸੰਜੀਵ ਖੰਨਾ ਨੂੰ ਇਹਨਾਂ ਨੇ ਰਿਪਲੇਸ ਕੀਤਾ ਵਾ, ਠੀਕ ਆ। 14 ਮਈ ਨੂੰ ਇਹਨਾਂ ਨੇ ਸਹੁੰ ਚੁੱਕ ਲਈ ਹੋਈ ਆ, ਠੀਕ ਆ। ਹੁਣ ਆਪਾਂ ਵੀਡੀਓ ਰਿਕਾਰਡ ਲੇਟ ਕਰ ਰਹੇ ਹਾਂ, ਤਾਂ ਇਹ ਜ਼ਰੂਰ ਕਰ ਲਿਓ, ਠੀਕ ਹੈ ਜੀ।
ਕਿਸ ਸੰਗਠਨ ਐਜੂਕੇਸ਼ਨ, ਕਿਹੜੇ ਸੰਗਠਨ ਨੇ ਰਿਲੀਜ਼ ਕੀਤੀ ਆ report title "Education and Nutrition: Learn to Eat Well"? ਤਾਂ 11ਵੇਂ ਦਾ ਸਹੀ ਆਨਸਰ ਸੀ, ਯੂਨੈਸਕੋ ਨੇ ਇਹ ਜਿਹੜੀ ਆ ਇਹ ਰਿਪੋਰਟ ਜਾਰੀ ਕੀਤੀ ਹੈ ਜੀ। ਅੱਗੇ ਚੱਲਦੇ। ਕਹਿੰਦੇ ਜੀ, "Where were the 2025 meeting of the Conference of the Party?" ਬਹੁਤ ਇੰਪੋਰਟੈਂਟ ਆ ਜੀ, ਕੋਪ ਦੀਆਂ ਜਿਹੜੀਆਂ ਮੀਟਿੰਗਾਂ ਨੇ, ਇਹਦੇ ਤੇ ਬਹੁਤ ਪੁੱਛਦੇ ਨੇ, ਠੀਕ ਆ। To the Basel, Rotterdam and Stockholm Convention held ਕਿੱਥੇ ਹੋਈ ਆ ਜੀ? 12ਵੇਂ ਦਾ ਸਹੀ ਆਨਸਰ ਇਹ ਆ ਜੀ, ਜੈਨੇਵਾ, ਸਵਿਟਜ਼ਰਲੈਂਡ ਦੇ ਵਿੱਚ ਇਹ ਹੋਈ ਆ ਜੀ, 13 ਨੰਬਰ ਆਪਸ਼ਨ। ਕਿਹੜਾ ਐਕਟ ਨੂੰ ਵਕਫ ਸੋਧ ਐਕਟ ਦੁਆਰਾ ਸੋਧਿਆ ਗਿਆ ਹੈ? ਹੁਣ ਰੀਸੈਂਟਲੀ ਇੱਕ ਸੋਧ ਹੋਈ ਹੈ ਕਿਸ ਐਕਟ ਦੇ ਵਿੱਚ, ਜਿਹਨੂੰ ਵਕਫ ਅਮੈਂਡਮੈਂਟ ਐਕਟ 2025 ਕਹਿ ਦਿੰਦੇ ਆ। ਤਾਂ ਬਹੁਤ ਨਿਊਜ਼ 'ਚ ਸੀ। ਵਕਫ ਐਕਟ 1995 ਚ ਬਣਿਆ ਸੀ, ਜਿਹਨੂੰ ਕਿ ਸੋਧਿਆ ਗਿਆ ਵਾ 2025 ਦੇ ਵਿੱਚ। ਅੱਗੇ ਚੱਲਦੇ ਹਾਂ। 2025 ਦੇ ਵਿੱਚ ਭਾਰਤ ਦਾ ਮਾਲ ਸਕੱਤਰ, ਰੈਵਨਿਊ ਸੈਕਟਰੀ ਕੌਣ ਬਣੇ ਨੇ 2025 ਦੇ ਵਿੱਚ? 14ਵੇਂ ਦਾ ਸਹੀ ਆਨਸਰ, ਸੈਂਟਰਲ ਦੀ ਗੱਲ ਹੋ ਰਹੀ ਹੈ ਜੀ ਇਹ, 14ਵੇਂ ਦਾ ਸਹੀ ਆਨਸਰ ਅਰਵਿੰਦ ਸ਼੍ਰੀਵਾਸਤਵਾ ਬਣਨਗੇ, ਠੀਕ ਹੈ। ਹੁਣ ਚੱਲਦੇ ਹਾਂ ਜੀ ਆਪਾਂ 15 ਨੰਬਰ ਕੁਐਸਚਨ ਤੇ। 15 ਨੰਬਰ ਕੁਐਸਚਨ 'ਚ ਪੁੱਛਿਆ, ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਨਿਰਮਾਣ ਉਪਰੰਤ ਭਾਰਤ ਦੀ ਸਭ ਤੋਂ ਲੰਬੀ ਰੇਲ ਸੁਰੰਗ ਦੱਸੋ ਜੀ ਕਿੱਥੇ ਬਣ ਜਾਵੇਗੀ ਤੇ ਉਹਦਾ ਨਾਮ ਕੀ ਆ ਜੀ? ਤਾਂ ਇਹ ਵੀ ਇੰਪੋਰਟੈਂਟ ਕੁਐਸਚਨ ਬਣੂਗਾ ਜੀ, ਠੀਕ ਆ। ਜਨਾਸੂ ਟਨਲ ਦਾ ਨਾਮ ਆ। ਸੀ ਆਪਸ਼ਨ ਇਹਦੀ ਸਾਡੇ ਕੋਲ ਬਿਲਕੁਲ ਸਹੀ ਬਣ ਗਈ ਜੀ। ਉੱਤਰਾਖੰਡ ਦੇ ਦੇਵ ਪ੍ਰਯਾਗ ਦੇ ਵਿੱਚ ਇਹ ਬਣੇਗੀ, ਠੀਕ ਹੈ। 14.57 ਕਿਲੋਮੀਟਰ ਦੀ ਇਹਦੀ ਲੈਂਥ ਹੋਏਗੀ। ਹਾਲ ਹੀ ਦੇ ਵਿੱਚ RBI ਦੇ ਡਿਪਟੀ ਗਵਰਨਰ ਵਜੋਂ ਕਿਹਨੂੰ ਅਪਾਇੰਟ ਕੀਤਾ ਗਿਆ ਵਾ? 16ਵੇਂ ਦਾ ਸਹੀ ਆਨਸਰ ਏ, ਪੂਨਮ ਗੁਪਤਾ ਨੂੰ ਅਪਾਇੰਟ ਕੀਤਾ ਗਿਆ ਵਾ। ਅੱਗੇ ਚੱਲਦੇ ਹਾਂ ਜੀ। 2025 ਵਿੱਚ ਇਸ ਦੇ ਪ੍ਰੋਜੈਕਟ, ਠੀਕ ਹੈ ਜੀ, ਕੁਈਪਰ ਲਈ ਕਿਸ ਕੰਪਨੀ ਨੇ 27 ਉਪਗ੍ਰਹਿ ਲਾਂਚ ਕੀਤੇ? ਤੇ Amazon ਨੇ ਕੀਤੇ ਆ ਜੀ ਇਹ। ਏ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। 18, IPL ਦੇ ਇਤਿਹਾਸ ਦੇ ਵਿੱਚ ਦੂਜਾ ਸਭ ਤੋਂ ਤੇਜ਼ ਸੈਂਕੜਾ ਸਕੋਰ ਕਰਨ ਵਾਲਾ ਸਭ ਤੋਂ ਘੱਟ ਉਮਰ ਦਾ ਪਹਿਲਾ ਜਿਹੜਾ ਵਾ ਖਿਡਾਰੀ ਕੌਣ ਬਣ ਗਿਆ? ਮਤਲਬ ਕਿ ਵੈਸੇ ਜਿਹੜਾ ਇਹ ਸੈਂਚੁਰੀ ਵੱਜੀ ਹੈ, ਇਹ ਵੱਜੀ ਆ ਸੈਕਿੰਡ ਫਾਸਟੈਸਟ ਸੈਂਚੁਰੀ ਬਣੀ ਆ IPL history ਦੀ, ਪਰ ਸਭ ਤੋਂ ਘੱਟ ਉਮਰ ਦੇ ਵਿੱਚ ਕਿਹਨੇ ਇਹ ਸੈਂਚੁਰੀ ਮਾਰੀ ਆ, ਉਹ ਇੱਕ ਨੰਬਰ ਦੇ ਉੱਤੇ ਕੌਣ ਰਿਹਾ ਵਾ? ਤਾਂ ਇਹ ਜੀ ਬੀ, ਵੈਭਵ ਸੂਰਿਆਵੰਸ਼ੀ ਰਹੇ ਨੇ ਜੀ। 14 ਸਾਲ ਇਹਨਾਂ ਦੀ ਉਮਰ ਆ, ਇਹਨਾਂ ਨੇ IPL ਦੇ ਵਿੱਚ ਖੇਡ ਰਹੇ ਨੇ ਤੇ ਬਹੁਤ ਹੀ ਟੈਲੈਂਟਡ ਪਲੇਅਰ ਨੇ। ਕਾਫੀ ਅਵਾਰਡ ਵੀ ਇਹਨਾਂ ਨੂੰ ਮਿਲੇ ਆ, ਤੁਸੀਂ IPL 'ਚ ਦੇਖੇ ਹੋਣਗੇ। ਤਾਂ ਇਹ ਬਣੇ ਨੇ ਇਸ ਸਮੇਂ ਸੈਕਿੰਡ ਫਾਸਟੈਸਟ ਸੈਂਚੁਰੀ ਇਹਨਾਂ ਨੇ IPL 'ਚ ਮਾਰੀ ਹੈ ਤੇ ਸਭ ਤੋਂ ਤੇਜ਼, ਸਭ ਤੋਂ ਘੱਟ ਉਮਰ ਦੇ ਖਿਡਾਰੀ ਵੀ ਬਣ ਗਏ ਹੋਏ ਨੇ IPL ਦੇ ਵਿੱਚ ਜਿਨ੍ਹਾਂ ਨੇ ਕਿ ਸੈਂਚੁਰੀ ਮਾਰੀ ਹੈ। ਰਾਜਸਥਾਨ ਰਾਇਲ ਵੱਲੋਂ ਖੇਲੇ ਸੀ, ਠੀਕ ਹੈ। 35 ਬੋਲਾਂ ਦੇ ਵਿੱਚ ਇਹਨਾਂ ਨੇ ਸੈਂਚੁਰੀ ਮਾਰੀ ਸੀ। ਵੈਸੇ ਜੇ ਤੁਹਾਨੂੰ ਕੁਐਸਚਨ ਆ ਜਾਵੇ ਕਿ ਸਭ ਤੋਂ ਤੇਜ਼ ਸੈਂਚੁਰੀ IPL ਦੀ ਕਿਹਦੇ ਨਾਮ ਆ, 30 ਬੋਲਾਂ 'ਚ ਮਾਰੀ ਹੋਈ ਆ ਕ੍ਰਿਸ ਗੇਲ ਨੇ, ਤੇ ਇਹ ਵੀ ਇੰਪੋਰਟੈਂਟ ਕੁਐਸਚਨ ਬਣ ਜਾਊਗਾ, ਠੀਕ ਹੈ। Who was honored with the French Civilian Award Officer des Arts et des Lettres for contribution for cinema? ਇਹ ਕਿਹਨੂੰ ਮਿਲਿਆ ਵਾ ਜੀ? ਇਹ 19ਵੇਂ ਦਾ ਪਾਇਲ ਕਪਾਡੀਆ ਨੂੰ ਮਿਲਿਆ ਵਾ। ਸੀ ਆਪਸ਼ਨ ਸਾਡੇ ਕੋਲੇ ਬਿਲਕੁਲ ਸਹੀ ਚਲੇ ਗਈ।
ਤੇ ਕਾਹਦੇ ਲਈ? All We Imagine as Light Grand Prix at the Cannes Film Festival ਦੇ ਵਿੱਚ ਇਹਨਾਂ ਨੂੰ ਮਿਲਿਆ ਸੀ, ਇਹਨਾਂ ਨੇ ਜਿੱਤਿਆ ਸੀ। ਨੈਕਸਟ ਆ ਗਿਆ, ਕਹਿੰਦੇ 2025 ਦਾ ਜਿਹੜਾ ਲਤਾ ਦੀਨਾਨਾਥ ਮੰਗੇਸ਼ਕਰ ਅਵਾਰਡ ਨਾਲ ਕਿਹਨੂੰ ਸਨਮਾਨਿਤ ਕੀਤਾ ਗਿਆ 2025 ਦੇ ਵਿੱਚ? 20ਵੇਂ ਦਾ ਸਹੀ ਆਨਸਰ ਬੀ ਨਾ, ਕੁਮਾਰ ਮੰਗਲਮ ਬਿਰਲਾ, ਠੀਕ ਆ, ਕੁਮਾਰ ਮੰਗਲਮ ਬਿਰਲਾ, ਠੀਕ ਆ, ਚੇਅਰਮੈਨ ਨੇ ਅਦਿੱਤਿਆ ਬਿਰਲਾ ਗਰੁੱਪ ਦੇ। ਭਾਰਤ ਦਾ ਪਹਿਲਾ ਕੁਆਂਟਮ ਕੰਪਿਊਟਿੰਗ ਵਿਲੇਜ ਆ ਜਿਹੜਾ, ਉਹ ਕਿੱਥੇ ਸਥਾਪਿਤ ਹੋਣ ਜਾ ਰਿਹਾ ਵਾ ਜੀ? 21ਵੇਂ ਦਾ ਸਹੀ ਆਨਸਰ ਸਾਡੇ ਕੋਲ ਅਮਰਾਵਤੀ ਬਣੇਗਾ। ਸੀ ਆਪਸ਼ਨ ਬਿਲਕੁਲ ਸਹੀ ਚਲੇਗੀ ਸਾਡੀ। ਨੈਕਸਟ ਚੱਲਦੇ ਹਾਂ ਜੀ 22 ਨੰਬਰ ਤੇ। ਕਿਸ ਉਮਰ ਤੱਕ RBI ਨੇ ਅਲਾਉ ਕੀਤੀ ਆ ਮਾਈਨਰ ਨੂੰ ਕਿ ਉਹ ਆਪਰੇਟ ਕਰਦੇ ਆ ਆਪਦੇ ਆਪਦੇ ਬੈਂਕ ਅਕਾਊਂਟਸ ਇੰਡੀਪੈਂਡੈਂਟਲੀ ਆਪਰੇਟ ਕਰ ਸਕਦੇ ਆ? ਕਿਹੜੇ ਕਿਹੜੇ ਸਾਲ ਦਾ ਮਤਲਬ ਜਿਹੜਾ ਬੱਚਾ ਹੋਊਗਾ ਕਰ ਸਕੇਗਾ ਜੀ? ਇਹ 10 ਸਾਲ ਦਾ ਕਰ ਸਕੇਗਾ। ਇਹ ਆਪਸ਼ਨ ਬਿਲਕੁਲ ਸਹੀ ਚਲੇਗੀ। 23 ਨੰਬਰ ਕੁਐਸਚਨ, 2025 ਦਾ Asian Under 18 Athletics Champion ਦੇ ਵਿੱਚ ਕਿਹੜੇ ਦੇਸ਼ ਨੇ ਤਗਮੇ ਜਿੱਤਣ ਦੇ ਵਿੱਚ ਟੌਪ ਕੀਤਾ ਵਾ ਜੀ? 23rd ਦਾ ਸਹੀ ਆਨਸਰ ਸਾਡੇ ਕੋਲ ਡੀ ਬਣੇਗਾ ਜੀ, ਚਾਈਨਾ ਨੇ ਇਹ ਕੀਤਾ ਵਾ। ਤੇ ਸਾਊਦੀ ਅਰੇਬੀਆ ਦੇ ਵਿੱਚ ਇਹ ਹੋਇਆ ਸੀ। ਇੰਡੀਆ ਦੀ 8ਵੀਂ ਪੋਜੀਸ਼ਨ ਰਹੀ। ਇੰਡੀਆ ਨੇ ਇੱਕ ਗੋਲਡ, 5 ਸਿਲਵਰ ਤੇ 5 ਬ੍ਰੌਂਜ਼ ਜਿੱਤੇ। ਜਿਹੜਾ ਇੱਕ ਗੋਲਡ ਜਿੱਤਿਆ, ਉਹ ਹਿਮਾਂਸ਼ੂ ਜੱਖਰ ਨੂੰ ਮਿਲਿਆ ਵਾ ਜੈਵਲਨ ਥਰੋ ਦੇ ਵਿੱਚ। ਕਿਹੜੀ ਐਪਲੀਕੇਸ਼ਨ ਨੇ ਪਬਲਿਕ ਪ੍ਰਸ਼ਾਸਨ 2024 ਵਿੱਚ ਪੀਐਮਸ ਅਵਾਰਡ ਫਾਰ ਐਕਸੀਲੈਂਸ ਜਿੱਤਿਆ ਵਾ? ਤਾਂ 24th ਦਾ ਸਹੀ ਆਨਸਰ ਬੀ ਬਣੇਗਾ ਜੀ, ਪੋਸ਼ਨ ਟਰੈਕਰ ਆ ਇਹ ਐਪਲੀਕੇਸ਼ਨ ਜਿਹਨੇ ਇਹ ਅਵਾਰਡ ਜਿੱਤਿਆ ਵਾ ਪਬਲਿਕ ਐਡਮਿਨਿਸਟ੍ਰੇਸ਼ਨ ਦੇ ਵਿੱਚ। ਭਾਰਤ ਦੀ ਪਹਿਲੀ ਦੌਰੇ ਦੌਰਾਨ ਕਿਸ ਨੂੰ ਗਾਰਡ ਆਫ ਆਨਰ, ਕਹਿੰਦਾ ਜੀ, who received a guard of honour during their first official visit to India? ਦੱਸੋ ਕੌਣ? ਜੇਡੀ ਵੈਂਸ ਨੂੰ ਇਹ ਅਵਾਰਡ ਮਿਲਿਆ ਵਾ, ਠੀਕ ਹੈ। ਪਹਿਲੀ ਦੌਰੇ ਤੇ ਹੀ ਇਹਨਾਂ ਨੂੰ ਗਾਰਡ ਆਫ ਆਨਰ ਦਿੱਤਾ ਹੋਇਆ ਵਾ ਇੰਡੀਆ ਨੇ। ਵਾਈਸ ਪ੍ਰੈਜ਼ੀਡੈਂਟ ਨੇ ਇਹ ਯੂਐਸ ਦੇ। ਆਈਪੀਐਲ ਦੇ ਇਤਿਹਾਸ ਵਿੱਚ ਸਭ ਤੋਂ ਵੱਧ 50 ਤੋਂ ਵੱਧ ਸਕੋਰਾਂ ਲਈ ਰਿਕਾਰਡ ਕਿਹਦੇ ਨਾਮ ਤੇ ਆ ਜੀ? ਤਾਂ ਇਹ ਬਹੁਤ ਟ੍ਰਿਕੀ ਕੁਐਸਚਨ ਆ, ਤੁਹਾਨੂੰ ਥੋੜਾ ਬਹੁਤ ਸੋਚਣਾ ਪਏਗਾ। ਤਾਂ ਜੀ ਵਿਰਾਟ ਕੋਹਲੀ ਇਹਦੀ ਬਿਲਕੁਲ ਸਹੀ ਆਪਸ਼ਨ ਆ, ਸੀ ਆਪਸ਼ਨ। ਸਭ ਤੋਂ ਵੱਧ 50 ਮਾਰੀਆਂ ਇਹਨਾਂ ਨੇ ਆਈਪੀਐਲ ਦੀ ਹਿਸਟਰੀ ਦੇ ਵਿੱਚ। ਕਿਸ ਰਾਜ ਸਰਕਾਰ ਨੇ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਨਿਊ ਵਾਈਲਡ ਲਾਈਫ ਸੈਂਚੁਰੀ ਵਜੋਂ ਸਨਮਾਨਿਤ ਕੀਤਾ ਗਿਆ, ਮਤਲਬ ਨਾਮ ਦਿੱਤਾ ਵਾ ਇਹਨਾਂ ਨੇ? ਤਾਂ 27 ਦਾ ਸਹੀ ਆਨਸਰ ਸਾਡੇ ਕੋਲੇ ਆ ਜਾਏਗਾ ਜੀ ਮੱਧ ਪ੍ਰਦੇਸ਼, ਡੀ ਆਪਸ਼ਨ ਸਾਡੇ ਕੋਲੇ ਸਹੀ ਚਲੇਗੀ ਜੀ। ਤਾਂ ਇਹ ਬਣੂਗੀ ਜੀ, ਇਹ ਡਾਕਟਰ ਭੀਮ ਰਾਓ ਅੰਬੇਦਕਰ ਅਭਿਆਰਨ ਨਿਊ ਵਾਈਲਡ ਲਾਈਫ ਸੈਂਚੁਰੀ ਨੂੰ ਨਾਮ ਦਿੱਤਾ, ਕ੍ਰੀਏਟ ਕੀਤੀ ਆ ਮੱਧ ਪ੍ਰਦੇਸ਼ ਗਵਰਨਮੈਂਟ ਨੇ। ਲੋਕੇਸ਼ਨ ਆ ਸਾਗਰ ਡਿਸਟ੍ਰਿਕਟ, ਏਰੀਆ ਵਾ ਇਹਦਾ 258 ਕਿਲੋਮੀਟਰ। 2024-25 ਦੇ ਵਿੱਚ ਭਾਰਤੀ ਸੁਪਰ ਲੀਗ, ਠੀਕ ਆ, ਇੰਡੀਅਨ ਸੁਪਰ ਲੀਗ ਟਾਈਟਲ ਕਿਹਨੇ ਜਿੱਤਿਆ ਵਾ ਜੀ? 28 ਦਾ ਸਹੀ ਆਨਸਰ ਮੋਹਨ ਬਗਨ ਆਏਗਾ ਜੀ। ਇਹ ਬਹੁਤ ਅਵਾਰਡ ਜਿੱਤਦੀ ਹੈ ਇਹ ਟੀਮ ਫੁੱਟਬਾਲ ਦੀ, ਤੇ ਬੈਂਗਲੁਰੂ FC ਆ, ਉਹਨੂੰ ਹਰਾਇਆ ਇਹਨਾਂ ਨੇ। ਖੇਲੋ ਇੰਡੀਆ ਯੂਥ ਗੇਮਸ 2025 ਦਾ ਮਾਸਕਟ ਕੀ ਆ ਜੀ? ਠੀਕ ਆ, ਇਹ ਗੱਜਾ ਸਿਮਾ ਵਾ। ਬੀ ਆਪਸ਼ਨ ਸਾਡੇ ਕੋਲ ਬਿਲਕੁਲ ਸਹੀ ਚਲੇਗੀ।
ਤਾਂ ਬਿਹਾਰ ਦੇ ਵਿੱਚ ਹੋ ਰਹੀਆਂ ਨੇ ਇਹ, ਠੀਕ ਆ। ਮਾਸਕਟ ਤੁਸੀਂ ਕਰ ਲਿਓ, ਠੀਕ ਆ। ਐਲੀਫੈਂਟ ਤੇ ਲਾਇਨ ਦੇ ਕੰਬੀਨੇਸ਼ਨ ਨੂੰ ਕਹਿ ਦਿੰਦੇ ਆ ਗਜਾ ਸਿਮਾ। IWLF, ਜਿਹਨੂੰ Indian Weight Lifting Federation, Athletic Commission ਦਾ ਚੇਅਰਮੈਨ ਕਿਹਨੂੰ ਅਪਾਇੰਟ ਕੀਤਾ ਗਿਆ ਵਾ ਜੀ? ਇਹ ਮੀਰਾਬਾਈ ਚਾਨੂ ਨੂੰ ਕੀਤਾ ਗਿਆ। 30ਵੇਂ ਦਾ ਸੀ ਆਪਸ਼ਨ ਸਾਡੇ ਕੋਲ ਬਿਲਕੁਲ ਸਹੀ ਚਲੇਗਾ ਜੀ। 31 ਨੰਬਰ ਕੁਐਸਚਨ, ਕਿਸ ਸ਼ਹਿਰ ਨੇ ਵੂਮਨ ਸੇਫਟੀ ਐਂਡ ਇੰਪਾਵਰਮੈਂਟ ਤੇ ਸਤਰੀ ਸਮਿਟ 2025 ਸੰਮੇਲਨ ਦੀ ਮੇਜ਼ਬਾਨੀ ਕੀਤੀ ਆ? 31st ਦਾ ਸਹੀ ਆਨਸਰ ਬੀ ਹੈਦਰਾਬਾਦ ਆ ਜਾਏਗਾ ਜੀ। ਨੈਕਸਟ ਚੱਲਦੇ ਹਾਂ 32 ਨੰਬਰ ਕੁਐਸਚਨ ਤੇ। Which country's airport top the World Airport Ranking 2025, ਜਿਹੜੇ ਕਿ ਸਕਾਈ ਟਰੈਕਸ ਵਰਲਡ ਏਅਰਪੋਰਟ ਅਵਾਰਡ 2025 ਦੇ ਵਿੱਚ ਮਿਲਿਆ ਵਾ ਜੀ? 32ਵੇਂ ਦਾ ਸਹੀ ਆਨਸਰ ਸਾਡੇ ਕੋਲ ਡੀ, ਸਿੰਗਾਪੁਰ ਨੇ ਇਹ ਅਵਾਰਡ ਜਿੱਤਿਆ ਵਾ ਜੀ, ਠੀਕ ਆ। ਸਿੰਗਾਪੁਰ ਚੰਗੀ ਏਅਰਪੋਰਟ, ਠੀਕ ਆ। ਹਮਦ ਇੰਟਰਨੈਸ਼ਨਲ ਏਅਰਪੋਰਟ 2 ਨੰਬਰ ਤੇ ਰਿਹਾ ਵਾ ਦੋਹਾ ਕਤਰ ਦਾ। ਭਾਰਤ ਦਾ UNCTAD's Reading for Frontier Technology ਦੇ ਵਿੱਚ ਦੱਸੋ ਜੀ ਕਿਹੜਾ ਰੈਂਕ ਰਿਹਾ ਵਾ? 33ਵੇਂ ਦਾ ਸਹੀ ਆਨਸਰ ਸਾਡੇ ਕੋਲ ਸੀ ਬਣੇਗਾ ਜੀ, 36ਵਾਂ ਰੈਂਕ ਰਿਹਾ ਵਾ ਇੰਡੀਆ ਦਾ। ਨੈਕਸਟ ਆ ਗਏ ਜੀ ਅਸੀਂ। ਮਿਥਰਾ ਵਿਭੂਸ਼ਣਾ, ਇਹ ਸ਼੍ਰੀਲੰਕਾ ਦਾ ਜਿਹੜਾ ਹਾਈਐਸਟ ਸਿਵਿਲੀਅਨ ਅਵਾਰਡ ਆ, ਉਹ ਕਿਹਨੂੰ ਸਨਮਾਨਿਤ ਕੀਤਾ ਗਿਆ ਜੀ? ਇਹ ਨਰਿੰਦਰ ਮੋਦੀ, ਭਾਰਤੀ ਪ੍ਰਧਾਨ ਮੰਤਰੀ ਨੂੰ ਸਨਮਾਨਿਤ ਕੀਤਾ ਗਿਆ ਵਾ। T20 cricket ਦੇ ਵਿੱਚ 13,000 ਦੌੜਾਂ ਬਣਾਉਣ ਵਾਲਾ ਪਹਿਲਾ ਭਾਰਤੀ ਖਿਡਾਰੀ ਦੱਸੋ ਕੌਣ ਸੀ? ਕਿਹੜਾ ਵਾ, ਕਿਹੜਾ ਬਣਿਆ ਵਾ ਹੁਣੇ ਕਿ 13,000 ਸਕੋਰ ਇਹਨਾਂ ਨੇ T20 cricket 'ਚ ਬਣਾਤੇ ਹੋਏ? ਤਾਂ ਇਹ ਵੀ ਇੱਕੋ ਇੱਕ ਨਾਮ ਆ ਜੀ, ਵਿਰਾਟ ਕੋਹਲੀ। ਡੀ ਆਪਸ਼ਨ ਸਹੀ ਆ ਜੀ। Who are the author of the book Ramanujan: Journey of a Great Mathematician? ਤਾਂ ਇਹ ਕਿਹਨੂੰ ਮਿਲਿਆ ਵਾ ਜੀ? ਤਾਂ ਅਰੁਣ ਸਿੰਗਾਲ ਤੇ ਦਵਿੰਦਰ ਕੁਮਾਰ ਸ਼ਰਮਾ ਨੂੰ ਮਿਲਿਆ ਵਾ ਜੀ। 36ਵੇਂ ਦਾ ਸਹੀ ਆਨਸਰ ਸੀ ਆਪਸ਼ਨ ਸਾਡੇ ਕੋਲ ਬਿਲਕੁਲ ਸਹੀ ਚਲੇਗੀ। ਅੱਗੇ ਚੱਲਦੇ ਹਾਂ ਜੀ ਅਸੀਂ। ਤਾਂ ਕੁਝ ਹੋਰ ਬੁੱਕਸ ਬਾਰੇ ਦਿੱਤਾ ਵਾ, ਇਹ ਵੀ ਜ਼ਰੂਰ ਤੁਸੀਂ ਕਰ ਲਿਓ, ਠੀਕ ਆ। ਵਾਤਾਵਰਨ 2025, ਜਿਹੜੇ ਐਨਵਾਇਰਮੈਂਟ 2025 ਤੇ ਕਿਹਨੇ ਨੈਸ਼ਨਲ ਕਾਨਫਰੰਸ ਦਾ ਉਦਘਾਟਨ ਕੀਤਾ ਵਾ? ਦ੍ਰੌਪਦੀ ਮੁਰਮੂ ਜੀ, ਇੰਡੀਅਨ ਪ੍ਰੈਜ਼ੀਡੈਂਟ ਨੇ ਇਹਨੂੰ ਉਦਘਾਟਨ ਕੀਤਾ ਵਾ 37ਵੇਂ ਦਾ। 38 ਨੰਬਰ ਕੁਐਸਚਨ ਦੇ ਉੱਤੇ ਅਸੀਂ ਆ ਗਏ। ਕਿਸ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪ੍ਰਾਈਵੇਟ ਸਕੱਤਰ ਨਿਯੁਕਤ ਕੀਤਾ? ਪ੍ਰਾਈਵੇਟ ਸੈਕਟਰੀ ਕੌਣ ਬਣੇ ਨੇ ਜੀ? ਨਿਧੀ ਤਿਵਾੜੀ ਬਣੇ ਨੇ। ਸੀ ਆਪਸ਼ਨ ਸਾਡੇ ਕੋਲ ਬਿਲਕੁਲ ਸਹੀ ਚਲੇਗੀ। ਤੇ ਪ੍ਰਿੰਸੀਪਲ ਸੈਕਟਰੀ 1 ਹੈਗੇ ਨੇ ਪ੍ਰਮੋਦ ਕੁਮਾਰ ਮਿਸ਼ਰਾ, ਆਪਾਂ ਇੱਕ ਕਰੰਟ ਅਫੇਅਰ ਸੀਰੀਜ਼ 'ਚ ਕੀਤੇ ਸੀ। ਤੇ ਪ੍ਰਿੰਸੀਪਲ ਸੈਕਟਰੀ 2 ਹੈਗੇ ਨੇ ਸ਼ਕਤੀਕਾਂਤਾ ਦਾਸਾ, ਫਾਰਮਰ RBI governor ਨੇ ਇਹ। ਕਿਹੜੀ ਸਪੇਸ ਏਜੰਸੀ ਨੇ ਸਕਸੈਸਫੁਲੀ ਲਾਂਚ ਕੀਤਾ ਫਰੇਮ 2 ਮਿਸ਼ਨ? ਤਾਂ ਇਹ ਵੀ ਇੰਪੋਰਟੈਂਟ ਕੁਐਸਚਨ ਬਣ ਜਾਂਦਾ ਵਾ ਜੀ। ਸਪੇਸ ਐਕਸ ਨੇ ਕੀਤਾ ਵਾ। ਡੀ ਆਪਸ਼ਨ ਸਾਡੇ ਕੋਲ ਬਿਲਕੁਲ ਸਹੀ ਚਲੇਗਾ। ਸੰਯੁਕਤ ਰਾਸ਼ਟਰ ਨੇ ISAR ਲਈ 2025 ਤੋਂ 27 ਦੀ ਮਿਆਦ ਦੇ ਲਈ ਕਿਹੜੇ ਦੇਸ਼ ਨੂੰ ਨਿਯੁਕਤ ਕੀਤਾ ਵਾ ਜੀ? ਤਾਂ ਇਹਨੂੰ ਕੀਤਾ ਵਾ ਜੀ, ਇੰਡੀਆ ਨੂੰ ਕੀਤਾ ਵਾ, UN ਨੇ ਅਪਾਇੰਟ ਕੀਤਾ ਇਹਨਾਂ ਨੂੰ।
ਅੱਗੇ ਚੱਲਦੇ ਹਾਂ ਜੀ। US ਦੁਆਰਾ who has been confirmed as the director of the National Institute of Health by the US Senate? ਤਾਂ ਇਹ ਜੈ ਭੱਟਾਚਾਰੀਆ ਨੂੰ ਕੀਤਾ ਵਾ ਜੀ। ਇੰਟਰਨੈਸ਼ਨਲ ਡੇ ਆਫ ਯੋਗਾ 21 ਜੂਨ 2025 ਦਾ ਜਿਹੜਾ ਕਿਹੜਾ ਥੀਮ ਆ ਜਿਹੜਾ ਪ੍ਰਧਾਨ ਮੰਤਰੀ ਦੁਆਰਾ ਐਲਾਨਿਆ ਗਿਆ ਵਾ? ਤਾਂ 42ਵੇਂ ਦਾ ਸਹੀ ਆਨਸਰ ਸਾਡੇ ਕੋਲੇ ਬੀ ਬਣੇਗਾ ਜੀ, Yoga for one earth and one family। ਇਹ ਜ਼ਰੂਰ ਕਰ ਲਿਓ ਜੀ, ਇਹ ਵੀ ਇੰਪੋਰਟੈਂਟ ਕੁਐਸਚਨ ਤੁਹਾਡੇ ਲਈ ਬਣੇਗਾ ਜੀ। ਨੈਕਸਟ ਚੱਲਦੇ ਹਾਂ ਜੀ। ਝੱਜਰ ਬਛੌਲੀ ਵਾਈਲਡ ਲਾਈਫ ਸੈਂਚੁਰੀ ਕਿੱਥੇ ਹੈ, ਜੋ ਕਿ ਹਾਲ ਹੀ ਦੇ ਵਿੱਚ ਕਾਫੀ ਖਬਰਾਂ ਦੇ ਵਿੱਚ ਰਹੀ ਆ ਜੀ? ਤਾਂ ਜੀ ਇਹ ਪੰਜਾਬ ਦੇ ਵਿੱਚ ਸਥਿਤ ਆ। ਜਿਹੜੀ ਇਹ ਪੰਜਾਬ ਗੌਰਮੈਂਟ ਨੇ ਡਿਕਲੇਅਰ ਕੀਤੀ ਆ, ਇਹਨਾਂ ਨੇ ਕਿਹਾ ਡਿਵੈਲਪ ਕੀਤੀ ਆ Nangal as tourist hub and Jhajjar Bacholi Wildlife Sanctuary as first leopard safari. What is the theme of World Immunization Week 2025? ਤਾਂ ਇਹ ਵੀ ਇੰਪੋਰਟੈਂਟ ਕੁਐਸਚਨ ਤੁਹਾਡੇ ਕੋਲੇ ਬਣੇਗਾ। ਤਾਂ ਜੀ 44ਵੇਂ ਦਾ ਸਹੀ ਆਨਸਰ ਸਾਡੇ ਕੋਲ ਡੀ ਬਣੇਗਾ, Immunization for all is humanly possible। Bharat ਦੇ ਸੁਪਰੀਮ ਕੋਰਟ ਨੇ ਕਿਸ ਦੇਸ਼ ਵਿੱਚ ਨਿਆਂਇਕ ਸਹਿਯੋਗ ਵਧਾਉਣ ਲਈ ਸਮਝੌਤਾ ਕੀਤਾ ਹੈ? 45 ਦਾ ਸਹੀ ਆਨਸਰ ਏ, ਨੇਪਾਲ ਦੇ ਨਾਲ ਕੀਤਾ ਹੋਇਆ ਜੀ। ਅੱਗੇ ਚੱਲਦੇ ਹਾਂ ਜੀ। ਸਕੂਲ ਦਾਖਲੇ ਨੂੰ ਉਤਸ਼ਾਹਤ ਕਰਨ ਲਈ ਕਿਸ ਰਾਜ ਨੇ ਸਕੂਲ ਚਲੇ ਮੁਹਿੰਮ ਹਮ ਮੁਹਿੰਮ ਦੀ ਜਿਹੜੀ ਆ ਉਹ ਸ਼ੁਰੂਆਤ ਕੀਤੀ ਆ? 46ਵੇਂ ਦਾ ਸਹੀ ਆਨਸਰ ਸੀ, ਮੱਧ ਪ੍ਰਦੇਸ਼ ਬਣੇਗਾ ਜੀ। 47 ਨਾਲ ਭਾਰਤ ਵਿੱਚ ਖਾਦੀ ਨੂੰ ਵਿਸ਼ਵ ਵਿਆਪੀ ਤੌਰ ਤੇ ਪ੍ਰਚਾਰ ਕਰਨ ਲਈ ਮੁਹਿੰਮ ਦਾ ਜਿਹੜਾ ਨਾਮ ਕੀ ਆ? ਇਹ ਹੈਗਾ ਜੀ Make the World Wear Khadi। ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ ਇਹ। ਅੱਗੇ ਚੱਲਦੇ ਹਾਂ ਜੀ ਆਪਾਂ। What is the theme of World Health Day 7 April 2025 ਦੀ ਜਿਹੜੀ ਥੀਮ ਕਿਹੜੀ ਆ ਜੀ? 48ਵੇਂ ਦਾ ਸਹੀ ਆਨਸਰ ਸਾਡੇ ਕੋਲ ਬੀ ਬਣੇਗਾ ਜੀ, ਹੈਲਦੀ ਬਿਗਨਿੰਗ ਹੋਪਫੁਲ ਫਿਊਚਰਸ। ਤੇ ਨੈਕਸਟ ਚੱਲਦੇ ਹਾਂ ਜੀ ਆਪਾਂ। ਤਾਂ ਜਿਹੜੇ ਬਾਕੀ ਵੀ ਥੀਮ ਤੁਸੀਂ ਕਰ ਲਿਓ। ਅਰਥ ਡੇ 22 ਅਪ੍ਰੈਲ ਨੂੰ ਮਨਾਇਆ ਜਾਂਦਾ, 2025 ਦੀ ਥੀਮ ਆ Our Power Our Planet। World Liver Day 19 ਅਪ੍ਰੈਲ ਨੂੰ, Food is Medicine। Utkal Divas Odisha Day ਮਨਾਇਆ ਜਾਂਦਾ 1 ਅਪ੍ਰੈਲ ਨੂੰ, ਠੀਕ ਆ, ਕਿਉਂਕਿ ਓਡੀਸ਼ਾ ਸੈਪਰੇਟ ਹੋਈ ਸੀ ਉਦੋਂ ਬਿਹਾਰ ਤੋਂ। ਮਿਆਮੀ ਓਪਨ 2025 ਮਹਿਲਾ ਸਿੰਗਲਸ ਦਾ ਜਿਹੜਾ ਟਾਈਟਲ ਆ ਉਹ ਕਿਹਨੇ ਜਿੱਤਿਆ ਵਾ ਜੀ? 49 ਦਾ ਸਹੀ ਆਨਸਰ ਡੀ ਆ ਜੀ, ਆਰੀਨਾ ਸਬਲੇਨਕਾ ਨੇ ਇਹ ਟਾਈਟਲ ਜਿੱਤਿਆ ਵਾ ਜੀ। 50ਵਾਂ ਤੇ ਆਖਰੀ ਕੁਐਸਚਨ, ਕਿਹੜਾ ਰਾਜ ਭਾਰਤੀ ਰੇਲਵੇ ਦੇ ਸਟੇਸ਼ਨਾਂ ਅਤੇ ਸੇਵਾ ਦੀਆਂ ਇਮਾਰਤਾਂ ਤੇ ਜਿਹੜੀ ਇਸ ਸਮੇਂ ਸੋਲਰ ਇੰਸਟਾਲੇਸ਼ਨ ਕਰਨ ਦੇ ਵਿੱਚ ਟੌਪ ਕੀਤਾ ਵਾ ਜਿਹਨੇ, ਉਹ ਕੀਤਾ ਵਾ ਜੀ ਰਾਜਸਥਾਨ ਦੀ ਸਟੇਟ ਨੇ। ਤਾਂ ਜੀ ਇਹ ਸੀ ਅੱਜ ਦੇ 50 ਕੁਐਸਚਨ ਤੇ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੇ ਹੋਣਗੇ ਇਹ ਵਾਲੇ ਕੁਐਸਚਨ। ਤਾਂ ਬਾਕੀ ਤੁਹਾਨੂੰ ਕੋਈ ਵੀ ਕੁਐਰੀ ਹੋਵੇ ਤਾਂ ਇਹਦੇ ਤੇ ਸਿਰਫ WhatsApp message ਕਰ ਸਕਦੇ ਹੋ, ਆਪਾਂ ਤੁਹਾਨੂੰ ਰਿਪਲਾਈ ਕਰਾਂਗੇ, ਠੀਕ ਆ, ਜਦੋਂ ਵੀ ਟਾਈਮ ਲੱਗਿਆ। ਤਾਂ ਇਹਦੀ PDF ਤੁਹਾਨੂੰ ਮਿਲ ਜਾਏਗੀ। ਹੁਣ ਰਹਿ ਗਏ ਜੀ ਤੁਹਾਡੇ ਮਈ 2025 ਦੇ 50 ਕਰੰਟ ਅਫੇਅਰ। ਮਈ 2025 ਦੇ ਜਿਹੜੇ 50 ਕਰੰਟ ਅਫੇਅਰ ਆ ਉਹ ਤੁਹਾਨੂੰ ਅਗਲੇ ਸੰਡੇ ਮਿਲ ਜਾਣਗੇ, ਠੀਕ ਹੈ ਜੀ। ਤਾਂ ਇਹਨਾਂ ਨੂੰ ਪੜ੍ਹੋ ਤੁਸੀਂ ਜਿੰਨਾ ਟਾਈਮ। ਬਾਕੀ ਤੁਹਾਨੂੰ ਮੈਂ ਸੋਰਸ ਦੱਸੇ ਹੋਏ ਆ, ਤਾਂ ਕਿਹੜੇ ਕਿਹੜੇ ਫੋਲੋ ਕਰ ਸਕਦੇ ਹੋ ਤੁਸੀਂ।
ਤਾਂ ਉਹ ਤੁਸੀਂ ਫੋਲੋ ਕਰਕੇ ਇੱਕ ਵਾਰ ਅੱਗੇ ਤੁਹਾਡੇ ਹੁਣ ਪੇਪਰ ਆਉਣੇ ਸ਼ੁਰੂ ਹੋ ਜਾਣਗੇ ਅਗਲੇ ਮਹੀਨੇ ਤੋਂ ਜਾਂ ਉਸ ਤੋਂ ਅਗਲੇ ਮਹੀਨੇ ਤੋਂ, ਤਾਂ ਉਦੋਂ ਤੱਕ ਆਪਣੀ ਤਿਆਰੀ ਫੁੱਲ ਤੁਸੀਂ ਜਾਰੀ ਰੱਖੋ, ਠੀਕ ਹੈ ਜੀ। ਸੋ ਧੰਨਵਾਦ ਜੀ, ਮਿਲਦੇ ਹਾਂ ਹੁਣ ਆਪਾਂ ਆਪਣੀ ਅਗਲੀ ਕਲਾਸ ਦੇ ਵਿੱਚ।